ਪੰਜਾਬ ਦੇ ਲੋਕ ਅਤੇ ਕਿਸਾਨ ਤਾਂ ਜੰਮੇ ਹੀ ਸੰਘਰਸ਼ ਕਰ ਲਈ ਨੇ ਆਜ਼ਾਦੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਵੀ ਕਿਸਾਨ ਲਗਾਤਾਰ ਲੋਕਾਈ ਦੀਆਂ ਮੰਗਾਂ ਅਤੇ ਹੱਕਾਂ ਲਈ ਸੰਘਰਸ਼ ਕਰਦੇ ਆ ਰਹੇ ਨੇ ਇਸੇ ਤਰ੍ਹਾਂ ਹੀ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਤੇ ਹੁੰਦੀ ਲੋਕਾਂ ਦੀ ਲੁੱਟ ਦੇ ਖਿਲਾਫ ਸੰਘਰਸ਼ ਕਰ ਰਹੇ ਹਨ ਪਰ ਸਰਕਾਰ ਅਤੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਜਾਂ ਨੁਮਾਇੰਦੇ ਨੇ ਇਹਨਾਂ ਲੋਕਾਂ ਦੀ ਸਾਰ ਤੱਕ ਨਹੀਂ ਲਈ ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ ਪਹਿਲਾਂ ਤਾਂ ਕਿਸਾਨਾਂ ਨੇ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ੇ ਨੂੰ ਫ੍ਰੀ ਕਰਵਾਇਆ ਸੀ ਤੇ ਹੁਣ ਕਿਸਾਨ ਇਸ ਟੋਲ ਪਲਾਜ਼ੇ ਤੇ ਪੱਕੇ ਜਿੰਦੇ ਜੜਨ ਜਾ ਰਹੇ ਨੇ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਜਥੇਬੰਦੀ ਦੇ ਆਗੂ ਨੇ ਜੋ ਸਰਕਾਰ ਅਤੇ ਲੋਕਾਂ ਨੂੰ ਸੁਨੇਹਾ ਦਿੱਤਾ ਪਹਿਲਾਂ ਉਹ ਗੌਰ ਨਾਲ ਸੁਣੋ ਮੇਰਾ ਨਾਮ ਦਲਬਾਤ ਸਿੰਘ ਗਿੱਲਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਸਟੇਟ ਪਰ ਹੈ ਹਾਂਜੀ ਸਰ ਕਿੰਨੇ ਦਿਨ ਹੋ ਗਏ ਅਜ ਧਰਨਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਟੋਲ ਪਲਾਜ਼ਾ ਲਗਾਤਾਰ ਫ੍ਰੀ ਕੀਤਾ ਹੋਇਆ ਜੀ ਅੱਜ 14 ਦਿਨ ਹੋ ਗਏ ਸਾਨੂੰ ਹਾਂਜੀ ਕੱਲ 15ਵਾਂ ਦਿਨ ਅੱਛਾ ਜੀ ਅੱਜ 14 ਦਿਨ ਪੂਰੇ ਹੋ ਗਏ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ ਅੱਛਾ ਜੀ ਤੇ ਨਾ ਕੋਈ ਐਨਐਚ ਦਾ ਆਇਆ ਹਾਂਜੀ ਨਾ ਕੋਈ ਸਟੇਟ ਗਵਰਨਮੈਂਟ ਦਾ ਆਇਆ ਨਾ ਕੋਈ ਸੈਂਟਰ ਗਵਰਨਮੈਂਟ ਦਾ ਆਇਆ ਕੋਈ ਵੀ ਅਧਿਕਾਰੀ ਇੱਥੇ ਗੱਲ ਕਰਨ ਨਹੀਂ ਪਹੁੰਚਿਆ ਅੱਛਾ ਜੀ ਹੁਣ ਕੀ ਫੈਸਲਾ ਲਿਆ ਗਿਆ ਹੁਣ ਸਾਡੀਆਂ ਦੋਨਾਂ ਜਥੇਬੰਦੀਆਂ ਨਾਲ ਸਾਡੇ ਟੈਕਸੀ ਯੂਨੀਅਨ ਟਰੈਂਪੂ ਯੂਨੀਅਨ ਟਰੱਕ ਯੂਨੀਅਨ ਸਹਿਯੋਗੀ ਜਥੇਬੰਦੀਆਂ ਦੇ ਨਾਲ ਜਿਹੜਾ ਫੈਸਲਾ ਲਿਆ ਆਹ ਦੇਖੋ ਤੁਸੀਂ ਇਧਰੋਂ ਦੇਖ ਸਕਦੇ ਹੋ ਟੈਂਟ ਲੱਗ ਗਿਆ ਔਰ ਸਾਰੀ ਤਿਆਰੀ ਹੋ ਚੁੱਕੀ ਆ ਹੁਣ ਅਸੀਂ ਇਹਨਾਂ ਦੀ ਗੱਲ ਮੇਰਾ خیال ਨਾਲ ਹੀ ਸੁਣੀਏ ਤੇ ਬੱਝੀਆ ਗੱਲ ਆ ਇਹ ਸੁਣਨੀ ਵੀ ਹੈ ਨਹੀਂ ਔਰ ਅਸੀਂ ਕੱਲ ਨੂੰ ਇਹਨੂੰ ਜਿਹੜੇ ਤਾਲੇ ਆ ਉਹ ਲਾ ਦੇਣੇ ਆ ਔਰ ਤਾਲੇ ਲਾ ਕੇ ਇਹਨੂੰ 19 ਘੰਟੇ ਬੰਦ ਰਹੂਗਾ ਜਿੰਨੀ ਚਿਰ ਜੇ ਇਹਨਾਂ ਨੇ ਚਰਾਉਣਾ ਵੀ ਹੋਊਗਾ ਤਾਂ ਸਾਡੇ ਨਾਲ ਮੀਟਿੰਗ ਕਰਕੇ ਖੋਲ ਸਕਦੇ ਨੇ ਤੇ ਨਹੀਂ ਖੋਲ ਸਕਦੇ ਸਰ ਸੱਦਾ ਦਿੱਤਾ ਗਿਆ ਲਗਾਤਾਰ ਪੈਂਫਲਟ ਵੰਡੇ ਗਏ ਆ ਸਰ ਕਿੰਨੇ ਕੁ ਲੋਕਾਂ ਦੀ ਕੱਲ ਪਹੁੰਚਣ ਦੀ ਉਮੀਦ ਹੈਗੀ ਕਿਹੜੇ-ਕਿਹੜੇ ਲੋਕ ਆ ਕੱਲ ਜਥੇਬੰਦੀਆਂ 'ਚ ਤਕੜਾ ਕੱਟ ਹੋ ਰਿਹਾ ਜੀ ਤੇ ਸਾਡੇ ਜਿਹੜੇ ਕੇਐਮਐਮ ਦੇ ਲੀਡਰ ਨੇ ਉਹ ਕੱਲ ਸਾਰੇ ਆ ਰਹੇ ਨੇ ਉਹਨਾਂ ਚੋਂ ਜਿਹੜਾ ਵਫਤੇ ਉੱਤੇ ਮੀਟਿੰਗ ਚੱਲਦੀ ਪਈ ਆ ਇੱਕ ਉਹਨਾਂ ਜੋ ਵਫਤੇ ਬਣ ਜੂਗਾ ਇੱਥੇ ਜਿਨ੍ਹਾਂ ਨੇ ਇੱਥੇ ਆਉਣਾ ਡੈਲੀਗੇਸ਼ਨ ਉਹ ਇੱਥੇ ਡੈਲੀਗੇਸ਼ਨ ਆਵਾਜ਼ੀ ਲਗਾਤਾਰ ਮੈਂਬਰ ਪਾਰਲੀਮੈਂਟ ਹੈ ਕਿ ਜਿਹੜੇ ਉਹਨਾਂ ਨੂੰ ਵੀ ਸਵਾਲ ਕੀਤਾ ਗਿਆ ਸੀ ਕੇਂਦਰੀ ਮੰਤਰੀ ਨੂੰ ਸਵਾਲ ਕੀਤਾ ਗਿਆ ਸੀ ਉਹ ਕਹਿੰਦੇ ਵੀ ਇਹ ਪੰਜਾਬ ਸਰਕਾਰ ਦੇਖੇ ਕਾਨੂੰਨ ਵਿਵਸਥਾ ਦੇਖੇ ਕਹਿੰਦੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਆ ਕਿਤਨਾ ਕਿਤੇ ਕੋਈ ਜਵਾਬ ਦੇ ਰਿਹਾ ਨਹੀਂ ਜਦੋਂ ਇੱਥੇ ਧਿਆਰ ਰੱਖ ਕੇ ਲੋਕਾਂ ਨੂੰ ਕੁੱਟਿਆ ਜਾਂਦਾ ਲੋਕਾਂ ਤੋਂ ਧੱਕੇ ਨਾਲ ਪੈਸੇ ਵਸੂਲ ਕੀਤੇ ਜਾਂਦੇ ਆ ਸਿਸਟਮ ਇਹਨਾਂ ਦਾ ਖਰਾਬ ਹੁੰਦਾ ਔਰ ਪੈਸੇ ਅਗਲਾ ਭਰਦਾ ਅਗਲੇ ਦੇ ਅਕਾਊਂਟ ਚ ਪੈਸੇ ਹੁੰਦੇ ਵੀ ਇਹਨਾਂ ਦਾ ਸਿਸਟਮ ਨਹੀਂ ਚੱਲਦਾ ਤਾਂ ਵੀ ਡਬਲ ਪੈਸੇ ਲੈਂਦੇ ਆ ਉਦੋਂ ਕਾਨੂੰਨ ਵਿਵਸਥਾ ਕਿੱਥੇ ਗਈ ਆ ਜੇ ਅੱਜ ਇਹਨਾਂ ਨੂੰ ਕਾਨੂੰਨ ਵਿਵਸਥਾ ਦੇਖਦੀ ਆ ਅਸੀਂ ਆਪਣੇ ਹੱਕਾਂ ਲਈ ਬੈਠੇ ਆ ਲੋਕਾਂ ਦੇ ਹੱਕਾਂ ਲਈ ਬੈਠੇ ਆ ਜਿਨ੍ਹਾਂ ਦੇ ਕੋਲੋਂ ਨਿਤ ਦਿਨ ਪੈਸਾ ਲੁੱਟਿਆ ਜਾਂਦਾ ਸੀ ਉਹਨਾਂ ਨੂੰ ਬਚਾਉਣ ਲਈ ਬੈਠੇ ਆ ਅਸੀਂ ਕਾਨੂੰਨ ਵਿਵਸਥਾ 'ਚ ਇੱਕ ਵੀ ਦਿਨ ਕਹਿ ਦੇਣਾ ਆਪਰ ਟਰੈਪ 'ਚ ਜਲਦੀ ਕੋਈ ਟਰੈਪ 'ਚ ਵਗਣ ਪਿਆ ਕਾਨੂੰਨ ਵਿਵਸਥਾ ਉੱਤੇ ਖਰਾਬ ਹੁੰਦੀ ਇਹਦੇ ਲੋਕਾਂ ਨੂੰ ਪਰੇਸ਼ਾਨੀ ਦਈਏ ਉੱਤੇ ਟ੍ਰੈਫਿਕ ਅਸੀਂ ਇੱਕ ਟੂਲ ਰੋਕਿਆ ਜਿਹੜਾ ਨਜਾਇਜ਼ ਪੈਸੇ ਵਸੂਲਦਾ ਸੀ ਉਹ ਰੋਕਿਆ ਸੀ ਔਰ ਉਹ ਉਹਦੇ 'ਚ ਕੋਈ ਕਾਨੂੰਨ ਅਵਸਤਾ ਖਰਾਬ ਨਹੀਂ ਹੋਈ ਪਰ ਜਿਹੜੇ ਕਹਿੰਦੇ ਨੇ ਕਹਿੰਦੇ ਵੀ ਮੇਰੀ ਗੱਲ ਹੋਈ ਹੈ ਉਹਦੇ ਫੈਕਟਰੀ ਨਾਲ ਉਹ ਕਹਿੰਦੇ ਵੀ ਪੂਰੇ ਜਿਹੜੇ ਐਨਫਸੀਆਈ ਦੇ ਸਾਰੇ ਪੂਰੇ ਇੰਡੀਆ 'ਚ ਟੈਕਸ ਵਧਾਏ ਗਏ ਨੇ ਇਕੱਲੇ ਪੰਜਾਬ 'ਚ ਨਹੀਂ ਵਧਾਏ ਉਹ ਕਹਿੰਦੇ ਵੀ ਪੂਰੇ ਇੰਡੀਆ 'ਚ ਵਧੇ ਨਹੀਂ ਸਾਨੂੰ ਕਾਰਨ ਦੱਸੋ ਕਿਉਂ ਵਧੇ ਨਹੀਂ ਇੱਥੇ 115 ਕਿਲੋਮੀਟਰ ਦੀ ਸੜਕ ਆ ਇਸ ਟੂਲ ਨੂੰ ਪੈਂਦੀ ਇਹਦੇ ਵਿੱਚ ਕੋਈ ਨਵਾਂ ਪੁਲ ਬਣਦਾ ਕੋਈ ਨਵੀਂ ਸੜਕ ਬਣਦੀ ਆ ਕੀ ਬਣਦਾ ਇਹਦੇ ਵਿੱਚ ਕੋਈ ਨਵੀਂ ਸਾਨੂੰ ਅਵਸਥਾ ਦੇ ਰਹੇ ਆ ਗਟਕਰੀ ਸਾਹਿਬ ਦਾ ਬਿਆਨ ਨਹੀਂ ਸੁਣਿਆ ਤੁਸੀਂ ਕਿ ਜਿੰਨਾ ਟੋਲਾਂ ਦੇ ਉੱਪਰ ਸਬਦਾ ਨਹੀਂ ਹੈਗੀ ਉਹ ਟੋਲ ਨਹੀਂ ਲੈ ਸਕਦੇ ਇਹਨਾਂ ਕੋਲੇ ਸਬਦਾ ਹੀ ਇਹ ਨਹੀਂ ਕੋਈ ਵੀ ਇਹ ਆ ਸਾਹਮਣੇ ਸੱਤ ਲੋਹੇ ਦਾ ਪੋੜਾ ਪੂਰਾ ਖਸਤਾਲ ਚਾ ਆ ਲੱਡੂ ਵਾਲ ਦਾ ਪੋੜਾ ਉਹ ਖਸਤਾਲ ਚਾ ਪਰਲੇਮੈਂਟ ਨੇ ਸਰਹੰਦ ਵਾਲਾ ਪੋੜਾ ਖਸਤਾਲ ਚਾ ਸੜਕ ਕਿਤੇ ਉਹ ਨਹੀਂ ਚੱਲਦੀ ਪਾਣੀ ਦੀ ਅਵਸਥਾ ਇਹਨਾਂ ਕੋਲੇ ਕੋਈ ਨਹੀਂ ਲੈਟਰਿੰਗ ਬਾਥਰੂਮ ਨਹੀਂ ਹੈਗੇ ਔਰ ਲੈਟਾ ਇਹਨਾਂ ਦੀਆਂ ਬੰਦ ਪਈਆਂ ਨੇ ਦੱਸੋ ਇਹ ਟੋਲ ਲੈਣ ਦੇ ਹੱਕਦਾਰ ਨੇ ਬੱਡੀ ਦੀਨ ਕਿਰਤੀ ਦੇ ਟਰੈਕ ਯੂਨੀਅਨ ਟੈਕਨੀਕ ਯੂਨੀਅਨ ਇੱਥੇ ਪਹੁੰਚ ਲੀਆਂ ਨੇ ਤੁਮਾਰਸਾ ਨੂੰ ਲੱਗਦਾ ਕਿ ਹੋਰ ਆਮ ਲੋਕ ਵੀ ਆਮ ਲੋਕ ਨਿਤ ਦੇ ਨਹੀਂ ਇੱਥੇ ਹੁੰਦੇ ਸੀ ਜਿੱਦਣ ਦੇ ਬੈਠੇ ਆ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਸੀ ਲੋਕਾਂ ਦੇ ਇੱਥੇ ਜੋ ਅਸੀਂ ਵੰਡਦੇ ਰਹੇ ਹੁਣ ਤੱਕ ਉਹ ਲੋਕ ਹੀ ਦੇ ਕੇ ਜਾਂਦੇ ਰਹੇ ਆ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਈ ਹਰ ਇੱਕ ਬੰਦਾ ਜੁੜਿਆ ਕੋਈ ਕਿਸ ਤਰ੍ਹਾਂ ਜੁੜਿਆ ਕੋਈ ਕਿਸ ਤਰ੍ਹਾਂ ਜੁੜਿਆ ਔਰ ਇਸ ਸਾਡੇ ਮੋਰਚੇ ਨਾਲ ਤਕਰੀਬਨ ਸਾਰੀ ਜਨਤਾ ਜੁੜੀ ਹੋਈ ਹੈ ਫੈਸਲਾ ਪੱਕਾ ਫੈਸਲਾ ਬਿਲਕੁਲ ਪੱਕਾ ਜੀ ਕੱਲ ਤਾਲੇ ਕੱਲ ਤਾਲੇ ਤਾਲੇ ਲਾਵਾਂਗੇ ਜੀ ਸਾਡਾ ਫੈਸਲਾ ਵਾ ਅਸੀਂ ਲਾਵਾਂਗੇ ਤਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਿੰਦਰ ਵੀਰ ਸਿੰਘ ਕਾਦੀਆ ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰ ਪਹਿਲੇ ਦਿਨ ਤੋਂ ਇੱਥੇ ਦਾਣਾ ਪਰਦਸ਼ਨ ਕੀਤਾ ਜਾ ਰਿਹਾ ਜਿੰਨੇ ਦਿਨ ਹੋ ਗਏ ਅਜੇ ਕਿਹੜੇ ਦਿਨ ਤਾਲਾ ਲਾਵਾਂਗੇ ਅਸੀਂ ਕੱਲ ਨੂੰ ਜੀ 30 ਤਰੀਕ ਦਾ ਅਸੀਂ ਟਾਈਮ ਦਿੱਤਾ ਸੀਗਾ ਇਹਨਾਂ ਨੂੰ ਵੀ ਪ੍ਰਸ਼ਾਸਨ ਆਊਗਾ ਕੋਈ ਗੱਲਬਾਤ ਕਰੂਗਾ ਪਰ ਕੋਈ ਨਹੀਂ ਆਇਆ ਇੱਥੇ ਐਡੀਐਮ ਸਾਹਿਬ ਤੋਂ ਬਾਅਦ ਕੱਲ ਆਈਜੀ ਸਾਹਿਬ ਆਏ ਸੀਗੇ ਉਹ ਉਹ ਕਹਿੰਦੇ ਵੀ ਅਸੀਂ ਇਹ ਪ੍ਰੋਸੈਸ ਨੂੰ ਹੁਣ ਤੇਜ਼ ਕਰਾਂਗੇ ਔਰ ਤੇਜ ਕਰਨ ਨਾਲ ਕੀ ਹੋਣਾ ਵੀ ਸਾਡਾ ਹੱਲ ਕਰੋ ਹੁਣ 30 ਤਰੀਕ ਨੂੰ ਅਸੀਂ ਦੋਨੋਂ ਜਥੇਬੰਦੀਆਂ ਵੱਲੋਂ ਅਸੀਂ ਇਹ ਠਿੱਕਿਆ ਵਾ ਵੀ ਅਸੀਂ ਕੱਲ ਨੂੰ ਇਹਨੂੰ ਤਾਲਾ ਲਾ ਕੇ ਬੰਦ ਕਰਾਂਗੇ ਸਰ ਸਹਿਯੋਗ ਮਿਲ ਰਿਹਾ ਸਹਿਯੋਗ ਜੀ ਸਾਰੇ ਟਰੱਕ ਯੂਨੀਅਨ ਟੈਕਸੀ ਯੂਨੀਅਨ ਪੰਜਾਬ ਟਰੱਕ ਯੂਨੀਅਨ ਸਾਨੇਵਾਲ ਟਰੱਕ ਯੂਨੀਅਨ ਜਗਰਾਉਂ ਲੁਧਿਆਣਾ ਦਰਾਹਾ ਟੈਂਪੂ ਯੂਨੀਅਨ ਸਾਰਿਆਂ ਦਾ ਸਾਨੂੰ ਸਹਿਯੋਗ ਆ ਔਰ ਸਾਰੇ ਬਾਦ ਚੜ ਕੇ ਕੱਲ ਨੂੰ ਇਕੱਠ ਵੱਡਾ ਕਰਨਗੇ ਇਥੇ ਉਸ ਤੋਂ ਬਾਅਦ ਵੀ ਨਜ਼ਰ ਰੱਖੀ ਜਾਊਗੀ ਕਿ ਕੋਈ ਬਾਅਦ ਖੋਲਿਆ ਨਾ ਜਾਵੇ ਜਾਂ ਬਿਜਾਂ ਚਲਾਇਆ ਨਾ ਜਾਵੇ ਜਾਂ ਮੀਟਿੰਗ ਤੋਂ ਬਿਨਾ ਕੋਈ ਸਾਡੀ ਮੀਟਿੰਗ ਤੋਂ ਬਗੈਰ ਇਹ ਚਲਾ ਨਹੀਂ ਸਕਦੇ ਜੇ ਚਲਾਉਣਗੇ ਅਸੀਂ ਦੇਖਾਂਗੇ ਫਿਰ ਇਹਨਾਂ ਨੂੰ ਅੱਗੇ ਤਾਂ ਲੱਗਦਾ ਜੀ ਜਿਹੜੇ ਬਲੋਇ ਕੰਮ ਕਰਦੇ ਨੇ ਉਹ ਵੀ ਕਿਤੇ ਨਾ ਕਿਤੇ ਬੇਰੋਜ਼ਗਾਰ ਹੋ ਜਾਣਗੇ ਉਹਨਾਂ ਲਈ ਕੀ ਕੋਈ ਕੋਈ ਗੱਲਬਾਤ ਕੋਈ ਸੋਚੀ ਹੈ ਦੇਖੋ ਜੀ ਅਸੀਂ ਤਾਂ ਉਹ ਸਾਡੇ ਹੀ ਭਰਾ ਹਨ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਆ ਜਿੱਥੇ ਸਾਡੀ ਸਹਿਯੋਗ ਦੀ ਲੋੜ ਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਕਿਤੇ ਨਾ ਕਿਤੇ ਅਸੀਂ ਐਡਜਸਟ ਕਰ ਸਕਦੇ ਹੋਈਏ ਉਹ ਅਸੀਂ ਤੁਹਾਡੇ ਨਾਲ ਭਰਾ ਤੌਰ ਤੇ ਖੜੇ ਆ ਭਾਈਚਾਰੇ ਦਾ ਲੱਗਦਾ ਜੀ ਮੇਨ ਟੋਲ ਦਰਾਂ ਦੇ ਵਿੱਚ ਜਿਹੜਾ ਵਾਅਦਾ ਉਹਨੂੰ ਲੈ ਕੇ ਹੀ ਆ ਬਿਲਕੁਲ ਜੀ ਆਹ ਸਾਡੀ ਮੰਗਾ ਮੰਨ ਲੈਣਾ ਅਸੀਂ ਤਾਂ ਉੱਠ ਕੇ ਜਾਣ ਨੂੰ ਤਿਆਰ ਆ ਤੁਸੀਂ ਆਪ ਦੇਖ ਰਹੇ ਹੋ ਇੰਨੀ ਗਰਮੀ ਤੇ ਤੁਸੀਂ ਵੀ ਆਉਂਦੇ ਰਹੇ ਹੋ ਕਵਰ ਕੀਤਾ ਇਹਨਾਂ ਨੇ ਕੋਈ ਸਾਰ ਨਹੀਂ ਲਈ ਉੱਥੇ ক্রিকেট ਖੇਡਣਾ ਇਹ ਜ਼ਰੂਰੀ ਸਮਝਦੇ ਆ ਜਿਹੜੇ ਲੋਕ ਇੱਥੇ ਪਰੇਸ਼ਾਨ ਹੁੰਦੇ ਹਨ ਉਹਨਾਂ ਦਾ ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ ਹੈਗਾ ਔਰ ਜਿਹੜੇ ਲੀਡਰ ਹਨ ਉਹ ਤੁਸੀਂ ਦੇਖ ਰਹੇ ਹੋ ਮੌਕੇ ਦੀ ਸਿਆਸਤ ਕਰਦੇ ਆ ਉਹ ਕੋਈ ਲੋਕਾਂ ਲਈ ਨਹੀਂ ਖੜੇ ਹੈਗੇ ਉਹਨਾਂ ਨੇ ਮੌਕਾ ਪ੍ਰਸਤੀ ਬਿਆਨ ਦਨੇ ਆ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਹੈ ਜਿਵੇਂ ਕੱਲ ਵੱਡਾ ਇਕੱਠ ਕੀਤਾ ਜਾ ਰਿਹਾ ਲੋਕਾਂ ਨੂੰ ਕੀ ਅਪੀਲ ਹੈ ਕਿ ਸਮਰਥਨ ਲੋਕਾਂ ਨੂੰ ਮੈਂ ਆਮ ਲੋਕੀ ਵੈਸੇ ਤਾਂ ਸਾਰੇ ਨਾਲ ਹਨ ਪਬਲਿਕ ਵੀ ਸਾਰੀ ਨਾਲ ਆ ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਠੀਕ ਆ ਗਰਮੀ ਜ਼ਰੂਰ ਆ ਪਰ ਘਰਾਂ ਚੋਂ ਨਿਕਲੋ ਔਰ ਆ ਕੇ ਇੱਥੇ ਸਾਡਾ ਸਾਥ ਦਿਓ ਤਾਂ ਕਿ ਆਪਾਂ ਕਾਨੂੰਨ ਇਹਨਾਂ ਨੂੰ ਤਾਰੇ ਲਾ ਕੇ ਇਹ ਜਿਹੜਾ ਗੁੰਡਾ ਟੈਕਸ ਲੈ ਰਹੇ ਹਨ ਉਹਨਾਂ ਨੂੰ ਬੰਦ ਕੀਤਾ ਜਾਵੇ ਅੱਛਾ ਸਵਾਲ ਹੈਗਾ ਜੀ ਕੋਈ ਜਿਹੜੀ ਹੋਰ ਕਿਸਾਨ ਜਿੱਥੇ ਬੰਦੀਆਂ ਹੋਈਆਂ ਨੇ ਬਹੁਤ ਲੱਖੋ ਵਾਲੀ ਯੂਨੀਅਨ ਹੀ ਓਰੇਡੀ ਆ ਆਓ ਕਿ ਉਹਨਾਂ ਨੂੰ ਸਮਰਥਨ ਦੇ ਰਹੀਆਂ ਇਸ ਮਾਮਲੇ ਨਹੀਂ ਜੀ ਸਾਰੇ ਲੋਕ ਆ ਰਹੇ ਹਨ ਉਹਨਾਂ ਦੇ ਕਈ ਜਥੇਬੰਦੀਆਂ ਦੇ ਬੰਦੇ ਆ ਰਹੇ ਆ ਸਾਡੇ ਕੋਲ ਅਸੀਂ ਕਿਸੇ ਨੂੰ ਨਹੀਂ ਕਿਹਾ ਤੁਸੀਂ ਨਾ ਆਓ ਸਾਰਿਆਂ ਨੂੰ ਅਸੀਂ ਤਾਂ ਕਹਿੰਦੇ ਆ ਭਾਈ ਵੈਲਕਮ ਇਹ ਕਿਉਂਕਿ ਦੇਖੋ ਜੀ ਸਾਰਿਆਂ ਦਾ ਕੰਮ ਆ ਇਹ ਸਾਂਝਾ ਕੰਮ ਆ ਸਾਰਿਆਂ ਨੂੰ ਅਸੀਂ ਕਿਸੇ ਨੂੰ ਪੱਤਰ ਤਾਂ ਦੇਣਾ ਨਹੀਂ ਵੀ ਆ ਜਾਓ ਸਾਰਿਆਂ ਨੂੰ ਖੁੱਲਾ ਸੱਦਾ ਜਿਹੜਾ ਆਉਣਾ ਚਾਹੁੰਦਾ ਵੈਲਕਮ ਆ ਸਕਦਾ ਜੀ ਸਾਡਾ ਹਫ਼ਤੇ ਤੋਂ ਚੱਲ ਰਿਹਾ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਸਾਡਾ ਜਿੰਨਾ ਵੀ ਡਰਾਈਵਰ ਭਾਈਚਾਰਾ ਸਾਡੀਆਂ ਪੰਜਾਬ ਦੀਆਂ ਤਿੰਨ ਯੂਨੀਅਨ ਚੋਣਾਂ ਸਾਡੀ ਤਿਆਰ ਹੋ ਚੁੱਕੀ ਹੈ ਟਰਾਂ ਸੰਜਾ ਫਰਾਟ ਸਾਡਾ ਤੇ ਦੇਖੋ ਡਰਾਈਵਰ ਜਿਹੜੇ ਆ ਸਾਡੀਆਂ ਗੱਡੀਆਂ ਕੱਲੀਆਂ ਸਾਡੀਆਂ ਨਹੀਂ ਲੰਗਦੀਆਂ ਹੋਰ ਪਬਲਿਕ ਵੀ ਬਹੁਤ ਲੰਗਦੇ ਇੱਥੇ ਕਿਸਾਨ ਜਥੇਬੰਦੀਆਂ ਨੇ ਸੋਚਿਆ ਸਾਡੇ ਵਾਰੀ ਸੋਚਿਆ ਉਹਨਾਂ ਦਾ ਤਾਂ ਕੋਈ ਟੋਲ ਪਲਾਜ਼ਾ ਲੱਗਦਾ ਨਹੀਂ ਸੋ ਜਿਹੜਾ ਟੋਲ ਪਲਾਜ਼ਾ ਦਾ ਦਿਨ ਪਰ ਹਰ ਰੋਜ਼ ਹਰ ਮਹੀਨੇ ਕਦੇ 20 ਰੁਪਏ ਕਦੇ 50 ਕਦੇ 100 ਸਭ ਤੋਂ ਵੱਡਾ ਟੋਲ ਪਲਾਜ਼ਾ ਜਿਹੜਾ ਇਸ ਟੋਲ ਪਲਾਜ਼ੇ ਤੇ ਸਾਡਾ ਜਿਹੜਾ ਡੁੱਟਕਸਟ ਹੁੰਦੀ ਆ ਇਹਨਾਂ ਦੇ ਪ੍ਰਤੀ ਅਸੀਂ ਜਿੰਨੀਆਂ ਵੀ ਕੱਲ ਨੂੰ 30 ਤਰੀਕ ਦੀ ਬੱਡੀ ਕੋਲ ਆ ਸਾਡੀਆਂ ਅੱਜ ਵੀ ਜਥੇਬੰਦੀਆਂ ਜੁਨੀਅਨ ਆਈਆਂ ਕੱਲੂ ਫੇਰ ਸਾਡੀ ਅਸੀਂ ਵੀ ਫੇਰ ਵੀ ਆਵਾਂਗੇ ਸਾਡੇ ਸੋ ਇਸ ਕਰਕੇ ਇਹ ਲੁੱਟਕ ਸੁੱਟ ਜਿਹੜੀ ਬੰਦ ਕੀਤੀ ਜਾਵੇ ਇਹ ਤਾਲਾ ਬੰਦੀ ਦੀ ਤਿਆਰੀ ਹੈ ਜੀ ਤੁਹਾਡੀ ਤਾਲਾ ਬੰਦੀ ਬਿਲਕੁਲ ਤਾਲਾ ਬੰਦੀ ਜਿੱਮੇ ਕਿਸਾਨ ਜਥੇਬੰਦੀਆਂ ਕਰਨਗੀਆਂ ਅਸੀਂ ਉਹਨਾਂ ਦੇ ਪੂਰਾ ਡਟ ਕੇ ਸਮਰਥਨ ਨੀ ਵੱਡੀ ਗੱਡੀ ਚ ਟੈਕਸੀ ਯੂਨੀਅਨ ਜਿਹੜੀਆਂ ਦੇਖੋ ਤੁਹਾਡੇ ਸਾਹਮਣੇ ਅੱਜ ਤੁਸੀਂ ਦੇਖ ਲਓ ਅੱਜ ਗੱਡੀਆਂ ਕਿਹੜੀ ਨਿਗਾਹ ਮਾਰ ਲਓ ਬੰਦੇ ਆ ਹੋਰ ਸਾਡੇ ਮੈਂਬਰ ਹਜੇ ਆ ਰਹੇ ਆ ਪਿੱਛੇ ਤੇ ਕੱਲ ਨੂੰ ਤੇ ਤੁਸੀਂ ਆਪੇ ਦੇਖ ਲੈਣਾ ਕੋ ਕਹਿਣ ਦੀ ਲੋੜ ਨਹੀਂ ਕੀ ਸਰਕਾਰਾਂ ਇਹਨਾਂ ਸੋਚਣ ਕੀ ਜੋ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਉਹਦੇ ਨਾਲ ਸਮਰਥਨ ਇਸ ਜਿੰਨੀਆਂ ਵੀ ਸਾਡੇ ਗਰੁੱਪ ਬਣੇ ਹੋਏ ਆ ਯੂਨੀਅਨਾਂ ਦੇ ਯੂਨੀਅਨਾਂ ਬਣੀਆਂ ਹੋਈਆਂ ਹੈਲਪਲਾਈਨਾਂ ਉਹ ਸਾਰੇ ਹੀ ਸਮਰਥਨ ਦੇ ਵਿੱਚ ਤਿਆਰ ਨੇ ਦੋ ਦਿਨਾਂ ਤੇ ਤਿੰਨ ਦਿਨਾਂ ਤੋਂ ਲਗਾਤਾਰ ਬੈਠੇ ਨਹੀਂ ਪਰ ਹੈ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ ਕਿ ਗਲਵਾ ਦੇ ਦੇਖੋ ਉਹ ਸੁੱਤੀ ਨਹੀਂ ਦਾ ਉਹ ਸਾਡਾ ਤੇ ਜਗਾਉਣ ਦਾ ਮਤਲਬ ਬਣਦਾ ਬਾਕੀ ਜਾਗੇ ਨਾ ਜਾਗੇ ਸਾਲ ਨਾਲ ਜਾ ਕੇ ਤਾਂ ਵੀ ਬੈਠੇ ਰਹਾਂਗੇ ਕੱਲ ਤਾਂ ਪੱਕੀ ਤਾਲਾ ਤਾਲਾਬੰਦੀ ਹੋ ਜਾਣੀ ਆ ਠੀਕ ਆ ਉਦੋਂ ਬਾਅਦ ਸਰਕਾਰ ਸੋਚੇ ਕਿੰਨਾ ਘਾਟਾ ਆ ਜਾਂ ਕਿੰਨਾ ਨੁਕਸਾਨ ਹੁੰਦਾ ਉਹਨੂੰ ਹੁਣ ਕੀ ਕੀ ਸਮਾਨ ਤੁਹਾਡੇ ਵੱਲੋਂ ਕਾਫੀ ਜਿਹੜਾ ਮੰਗਾਇਆ ਗਿਆ ਟੈਂਟ ਦਾ ਸਮਾਨ ਵੀ ਮੰਗਾਇਆ ਗਿਆ ਹੋਰ ਵੀ ਐ ਕਿ ਦੇਖੋ ਸਾਡੇ ਵੱਲੋਂ ਤੇ ਅਸੀਂ ਤੇ ਕੀ ਦੇ ਸਕਦੇ ਆ ਧਰਨੇ ਵਾਸਤੇ ਅਸੀਂ ਤੇ ਜੋ ਤੇਲ ਪੂਲ ਆ ਸਾਡੇ ਡਰਾਈਵਰ ਭਰਾ ਗੱਡੀਆਂ ਦੇ ਵਿੱਚ ਆਟਾ ਦਾਲ ਛੋਲੇ ਜੋ ਵੀ ਅਸੀਂ ਤੇ ਦੇ ਸਕਦੇ ਆ ਉਹ ਲੈ ਕੇ ਆਏ ਆ ਬਾਕੀ ਜੋ ਤੇਲ ਪੂਲ ਸਾਤੋਂ ਮਨੋਂ ਤਨੋਂ ਤਨੋਂ ਜਿੰਨੀ ਵੀ ਹੋ ਸਕਦੇ ਸੀ ਸਮਰਥਨ ਦਵਾਂਗੇ ਦਮਾਂਗੇ ਸਾਡੇ ਸਾਡੇ ਪ੍ਰਧਾਨ ਜੀ ਇੱਥੇ ਆਏ ਹੋਏ तकरीबन ਤੇ ਸਾਡੇ ਜੂਨੀਅਨ ਦੇ ਅਸੀਂ ਪੂਰਾ ਡਟ ਕੇ ਸਮਰਥਨ ਕਰਾਂਗੇ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਇਸ ਵਿੱਚ ਸਮੂਲੀਅਤ ਕਰ ਰਹੀਆਂ ਜਾਂ ਪੂਰੇ ਪੰਜਾਬ ਪੂਰੇ ਇੰਡੀਆ ਚ ਆਉਣਗੇ ਜੀ ਬੱਖੋ ਬੱਖਰੇ ਜ਼ਿਲ੍ਹਿਆਂ ਦੇ ਵਿੱਚ ਬੱਖੋ ਬੱਖਰੀਆਂ ਸਟੇਟਾਂ ਦੇ ਵਿੱਚੋਂ ਸਾਡੇ ਅਸੀਂ ਕਾਲ ਦਿੱਤੀ ਹੋਈ ਆ ਕਿ ਜਿਹੜਾ ਇਹ ਟੋਲ ਪਲਾਜ਼ਾ ਤੇ ਇਕੱਲੇ ਇਸ ਟੋਲ ਪਲਾਜ਼ੇ ਤੇ ਨਹੀਂ ਹੋਰ ਟੋਲ ਪਲਾਜ਼ੇ ਵੀ ਲੁੱਟ ਕੇ ਸਟ ਬਹੁਤ ਆ ਇਹ ਕਹਿਣਾ ਦਾ ਮੈਂ ਤੁਹਾਡੇ ਦਰੀਏ ਇੱਕ ਮੈਸੇਜ ਦੇਣਾ ਚਾਹੁੰਦਾ ਇਹਨਾਂ ਨੂੰ ਟੋਲ ਪਲਾਜ਼ੇ ਵਾਲਨ ਨੂੰ ਤੇ ਸਰਕਾਰਾਂ ਨੂੰ ਕਿ ਜਿਹੜੀ ਸਾਡਾ ਟੋਲ ਪਲਾਜ਼ੇ ਦੇ ਵਿੱਚ ਗੱਡੀ ਲੰਘਦੀ ਆ ਇਹਦਾ ਅੱਧੋ- ਕਾਰਜ ਕਰੋ 50 ਪੈਸੇ ਕੱਟ ਲੈਣ 50 ਵਾਪਸੀ ਦੇ ਕੱਟ ਲੈਣ ਇਹ ਕੀ ਕਰਦਾ ਪਹਿਲਾਂ 75 ਪੈਸੇ ਕੱਟਦੇ ਆ ਉਸ ਤੋਂ ਬਾਅਦ 25 ਪੈਸੇ ਫੇਰ ਕੱਟਦੇ ਆ ਨੰਬਰ 2 ਤੁਹਾਡੇ 24 ਘੰਟੇ ਦਾ ਟਾਈਮ ਹੁੰਦਾ ਇਹਦੇ ਵਿੱਚ ਇਹ ਕੀ ਕਰਦਾ 24 ਘੰਟੇ ਦੇ ਵਿੱਚ ਗੱਡੀ ਤਿੰਨ ਵਾਰੀ ਆਵੇ ਚਾਰ ਵਾਰੀ ਇਹ ਡਬਲ ਕੱਟਣਿਆ ਇਹਦਾ ਇਹਦੇ ਬਾਰੇ ਵੀ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀ ਗੱਡੀ ਇੱਕ ਵਾਰੀ ਕੱਟ ਗਿਆ ਉਹ ਤਿੰਨ ਵਾਰੀ ਲੰਘਦੀ ਚਾਰ ਵਾਰੀ ਉਹਦੇ ਵਿੱਚ ਸੈਟਿੰਗ ਕਰੋ ਜੇ ਬੰਦੇ ਵੱਡਾ ਢਾਕਾ ਪੈਂਦਾ ਸੀ ਦੇਖੋ ਤੁਹਾਡੇ ਸਾਹਮਣੇ ਆਏ 450 ਦੇ ਕਰੀਬ 500 ਦੇ ਕਰੀਬ ਇੱਕ ਲੱਗਦਾ ਇੰਨਾ ਤੇਲ ਨਹੀਂ ਲੱਗਦਾ ਜਿਹੜੇ ਲੁਧਿਆਣੇ ਫ ਉਦੇ ਲਈ ਉਹਨਾਂ ਤੇਲ ਨਹੀਂ ਲੱਗਦੇ ਇਹਨਾਂ ਟੋਲ ਪਲਾਜ਼ਾ ਟੋਲ ਪਲਾਜ਼ਾ ਆ ਡੇਲੀ ਇਹਨਾਂ ਦੀ ਗੁੰਡਾਗਰਦੀ ਲੜਾਈ ਹੁੰਦੀ ਆ ਇੱਕ ਲੈਂ ਲੱਗੀ ਹੁੰਦੀ ਅੱਧੇ ਘੰਟੇ ਦੀ ਤੇ ਟੋਲ ਪਲਾਜ਼ਾ ਪੂਰਾ ਲੈਂਦੇ ਆ ਤੇ ਅਸੀਂ ਇਹਦਾ ਪੂਰਾ ਡਟ ਕੇ ਜਿਹੜਾ ਵਿਰੋਧ ਕਰਾਂਗੇ ਤੇ ਇਹਨੂੰ ਪੱਕੇ ਪੂਰਨ ਤੌਰ ਤੇ ਬੰਦ ਹੋਵੇਗਾ ਤੇ ਇਸੇ ਸਮਰਥਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨਾਲ-ਨਾਲ ਹੁਣ ਟੈਕਸੀ ਯੂਨੀਅਨ ਵੱਲੋਂ ਵੀ ਇਸ ਟੋਲ ਪਲਾਜ਼ੇ ਦੀਆਂ ਕੀਮਤਾਂ ਵਿੱਚ ਕਟੌਤੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ ਟੈਂਟ ਲੱਗ ਰਹੇ ਹਨ ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੋਇਆ ਏ ਜਦ ਕਿ ਰਾਜਨੀਤੀ ਆਗੂਆਂ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਜਥੇਬੰਦੀ ਦੇ ਆਗੂਆਂ ਨੇ ਕਿਹਾ ਕਿ ਹੁਣ ਕਿਸੇ ਵੀ ਕੀਮਤ ਤੇ ਇਹ ਟੋਲ ਪਲਾਜ਼ੇ ਨੂੰ ਤਾਲਾ ਜੜਨ ਤੋਂ ਕੋਈ ਰੋਕ ਨਹੀਂ ਸਕੇਗਾ ਕਿਉਂਕਿ ਸਾਡੇ ਨਾਲ ਹਾਲੇ ਤੱਕ ਕਿਸੇ ਵੀ ਅਧਿਕਾਰੀ ਜਾਂ ਨੁਮਾਇंदे ਨੇ ਕੋਈ ਗੱਲਬਾਤ ਨਹੀਂ ਕੀਤੀ ਅਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ